ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਲਾਂ ਦੇ ਸਪੂਨ, ਇੱਕ ਤਾਂ ਡੋਂਗਾ ਸਪੂਨ ਹੁੰਦਾ, ਉਹ ਵੱਡਾ ਹੁੰਦਾ ਥੋੜਾ ਜਿਹਾ, ਡੋਂਗੇ ਵਿੱਚੋਂ ਕੌਲੀਆਂ ਭਰੀਆਂ ਜਾਂਦੀਆਂ, ਚਮਚਾ ਵੱਡਾ ਹੁੰਦਾ। ਤੇ ਉਹ ਚਮਚਾ ਜੇ ਅੱਜ ਮੇਰੇ ਕੋਲੋਂ ਕੋਈ ਪੁੱਛੇ ਕੌਣ ਹੈ, ਕੁਲਦੀਪ ਸਿੰਘ ਗੜ੍ਹਗੱਜ, ਜਿਹੜੇ ਮੌਜੂਦਾ ਜਥੇਦਾਰ ਨੇ। ਅੱਜ ਉਹਨਾਂ ਦੀ ਇੱਕ ਟਵੀਟ ਕੀਤੀ ਹੋਈ ਨਾ, ਇੱਕ ਛੋਟੀ ਜਿਹੀ ਜਿਹੜੀ ਪੋਸਟ ਹੈ ਘੁੰਮ ਰਹੀ ਹੈ, ਕਹਿੰਦੇ ਵੀ ਸਿੱਖ ਕੌਮ ਦਾ ਕੋਈ ਵੀ ਮਸਲਾ ਹੋਵੇ ਉਹ ਅਦਾਲਤ ਵਿੱਚ ਨਹੀਂ ਲੈ ਕੇ ਜਾਣਾ, ਉਹ ਅਕਾਲ ਤਖਤ ਤੇ ਲੈ ਕੇ ਆਇਓ, ਇੱਥੇ ਨਿਪਟਾਰਾ ਕਰਾਂਗੇ। ਜਥੇਦਾਰ ਸਾਹਿਬ ਜੀ, ਜਥੇਦਾਰ ਮੈਂ ਤਾਂ ਕਹਿਣਾ ਕਿਉਂਕਿ ਪਦਵੀ ਬਹੁਤ ਵੱਡੀ ਹੈ। ਵੈਸੇ ਤਾਂ ਮੇਰੇ ਬੋਲ ਜਿਹੜੇ ਨੇ ਤੁਸੀਂ ਸੁਣ ਨਹੀਂ ਸਕਦੇ, ਮੈਂ ਜਿਹੜੇ ਵਰਤਦਾ ਹੁੰਨਾ, ਚਲੋ ਕੋਈ ਨਹੀਂ, ਤੁਹਾਡੇ ਲਈ ਥੋੜੀ ਨਰਮਾਈ ਵਰਤੂੰ। ਜੇ ਅਕਾਲ ਤਖਤ ਤੇ ਨਿਪਟਾਰਾ ਕਰਨਾ ਨਾ, ਜਿਨ੍ਹਾਂ ਦੀ ਚਮਚਾਗਿਰੀ ਕਰੀ ਨਾ ਬਾਦਲਾਂ ਦੀ, ਪਹਿਲਾਂ ਉਹਨਾਂ ਨੂੰ ਸੱਦ ਕੇ ਨਿਪਟਾਰਾ ਕਰ। ਗਿਣਾਉਣ ਮੈਂ ਲੱਗਾ ਕੀ ਕੀਤਾ ਉਹਨਾਂ ਨੇ। ਸਭ ਤੋਂ ਪਹਿਲਾਂ ਉੱਨੀ ਸੌ ਅਠੱਤਰ ਵਾਲਾ ਜਿਹੜਾ ਨਿਰੰਕਾਰੀ ਕਾਂਡ ਹੋਇਆ, ਇਹ ਬਾਦਲਾਂ ਨੇ ਕਰਵਾਇਆ। ਜਦੋਂ ਭਿੰਡਰਾਂ ਵਾਲੇ ਦੇ ਤੇਰਾਂ ਬੰਦੇ ਮਾਰਤੇ ਸੀ ਨਾ ਗੋਲੀਆਂ ਮਾਰ ਕੇ, ਤੇ ਨਿਰੰਕਾਰੀ ਗੁਰਬਚਨ ਨੂੰ ਦਿੱਲੀ ਭੇਜਣ ਵਾਲੇ ਬਾਦਲ ਸੀ। ਗੱਲ ਸਮਝ ਆ ਗਈ ਜਾਂ ਪੜ੍ਹਨ ਲਈ ਤੇਰੇ ਕੋਲੇ ਇੰਟਰਨੈਟ ਹੈਗਾ? ਦੂਜੀ ਗੱਲ, ਜਦੋਂ ਕਹਿੰਦੇ ਸੀ ਨਾ ਕਿ ਅਕਾਲ ਤਖਤ ਤੇ ਅਟੈਕ ਹੋਇਆ, ਉਦੋਂ ਚਿੱਠੀਆਂ ਲਿਖਣ ਵਾਲੇ ਬਾਦਲ ਨੇ, ਜਿਨ੍ਹਾਂ ਨੇ ਤੈਨੂੰ ਜਥੇਦਾਰ ਲਾਇਆ। ਧਿਆਨ ਨਾਲ ਸੁਣ ਲਈ ਚੰਗੀ ਤਰ੍ਹਾਂ, ਤੈਨੂੰ ਪਤਾ ਵੀ ਇਹ ਕਥਾ ਕੀਤੀ ਹੈ ਬਹੁਤ ਵਾਰੀ ਤੂੰ। ਅੱਜ ਮੈਂ ਜੀ ਨਹੀਂ ਕਹਿਣਾ, ਤੂੰ ਸ਼ਬਦ ਹੀ ਚੱਲੂ। ਤੇ ਹੁਣ ਹੁਣ ਦੇ ਸਮੇਂ ਚ ਆ ਜਾ, ਜਿਹੜਾ ਹੁਣ ਯੁੱਗ ਚੱਲਦਾ, ਇਹਦੇ ਵਿੱਚ ਕੀ ਹੋਇਆ? ਬਹਿਬਲ ਕਲਾਂ ਗੋਲੀ ਕਾਂਡ, ਬਰਗਾੜੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗਲੀਆਂ ਵਿੱਚ ਗੁਰੂ ਸਾਹਿਬ ਦੇ ਪੱਤਰੇ ਅੰਗ ਰੋਲੇ, ਇਹ ਕੌਣ ਨੇ ਜਿਨ੍ਹਾਂ ਨੇ ਤੈਨੂੰ ਜਥੇਦਾਰ ਬਣਾ ਕੇ ਅਕਾਲ ਤਖਤ ਤੇ ਬਹਾਇਆ? ਇਹ ਬਾਦਲ ਪਰਿਵਾਰ ਹੈ। ਹੋਰ ਸੁਣ ਲਈ, ਜਦੋਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਹੈ ਨਾ, ਸੁਖਬੀਰ ਬਾਦਲ ਨੇ ਤਖਤਾਂ ਦੇ ਜਥੇਦਾਰਾਂ ਨੂੰ ਆਪਣੀ ਕੋਠੀ ਵਿੱਚ ਬੁਲਾਇਆ ਸੀ। ਕਰੋਗੇ ਨਿਪਟਾਰਾ? ਤਿੰਨ ਸੌ ਅਠੱਤੀ ਸਰੂਪ ਸ਼੍ਰੋਮਣੀ ਕਮੇਟੀ ਨੇ ਵੇਚੇ ਨੇ, ਕਿਹਦੇ ਕਹਿਣ ਤੇ? ਬਾਦਲਾਂ ਦੇ ਕਹਿਣ ਤੇ। ਕਰੋਗੇ ਨਿਪਟਾਰਾ? ਚਮਚਾਗਿਰੀ ਦੀ ਕੋਈ ਹੱਦ ਹੁੰਦੀ ਹੈ ਯਾਰ।
ਮੈਨੂੰ ਲੱਗਦਾ ਸੀ ਮਾੜਾ ਮੋਟਾ ਚੰਗਾ ਕੰਮ ਕਰੇਗਾ, ਤੇਰੇ ਵਰਗੀ ਤਾਂ ਮੈਂ ਕਹਿੰਦਾ ਵੀ ਕੁਛ ਕਹਿਣਾ ਨਹੀਂ ਚਾਹੁੰਦਾ ਵੀ ਇੰਨਾ ਗਿਰ ਗਿਆ ਤੂੰ, ਕੋਈ ਸ਼ਬਦ ਹੀ ਹੈ ਨਹੀਂ ਤੇਰੇ ਲਈ। ਪੋਸਟ ਪਾਤੀ ਮੂੰਹ ਚੱਕ ਕੇ, ਕਹਿੰਦਾ ਜੀ ਅਕਾਲ ਤਖਤ ਤੇ ਨਿਪਟਾਰਾ ਕਰਾਂਗੇ ਸਿੱਖ ਕੌਮ ਦਾ ਕੋਈ ਵੀ ਮਸਲਾ ਹੋਇਆ। ਜਿਨ੍ਹਾਂ ਨੇ ਤੈਨੂੰ ਬਣਾਇਆ ਇਹ ਸਾਰੇ ਕੇਸ ਉਹਨਾਂ ਦੇ ਆ, ਕਰ ਨਿਪਟਾਰਾ। ਜੇ ਕਿਤੇ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਲੋੜ ਪਈ ਗਵਾਹੀ ਦੀ, ਮੈਂ ਜਾ ਕੇ ਦੇ ਦਊਂ, ਕਿਉਂਕਿ ਹੋਰ ਤਾਂ ਡਰਦੇ ਹੁੰਦੇ ਨੇ, ਮੈਨੂੰ ਡਰ ਕੋਈ ਨਹੀਂ। ਖਾ ਲਿਆ, ਪੀ ਲਿਆ, ਮੌਜਾਂ ਮਾਰ ਲਈਆਂ, ਆਪਾਂ ਕੋਈ ਚੱਕਰ ਨਹੀਂ। ਜੇ ਗਵਾਹੀ ਦੀ ਲੋੜ ਹੋਈ ਮੈਂ ਦੇ ਦੂੰ। ਕਰੋਗੇ ਨਿਪਟਾਰਾ? ਯਾਰ ਇੰਨੀ ਚਾਪਲੂਸੀ ਤੁਸੀਂ ਕਰਦੇ ਹੋ, ਕਿਹਨੂੰ ਮੂਰਖ ਬਣਾਉਣ ਲੱਗੇ ਹੋ? ਪਹਿਲਾਂ ਪੱਗ ਬੰਨ੍ਹਣੀ ਸਿੱਖ ਲਾ। ਵਧੀਆ ਸੀ ਉਦਾਂ ਬੰਨ੍ਹਦਾ ਸੀ। ਆਹ ਪੱਗ ਬੰਨ੍ਹਣ ਵਾਸਤੇ ਨਾ ਪੰਦਰਾਂ ਵੀਹ ਸਾਲ ਲੱਗਦੇ, ਮੈਨੂੰ ਪੱਚੀ ਸਾਲ ਹੋ ਗਏ ਲਗਾਤਾਰ ਬੰਨ੍ਹਦੇ ਨੂੰ, ਫੇਰ ਹੱਥ ਟੇਕਿਆ, ਫੇਰ ਪਹਿਲੀ ਵਾਰ ਬੰਨ੍ਹੀ ਦੀ ਹੈ। ਤੂੰ ਤਾਂ ਜਿਵੇਂ ਉਹ ਮੌਲਾਂ ਵਿੱਚ ਨਹੀਂ ਖੜੇ ਹੁੰਦੇ, ਉਹ ਕਾਰਟੂਨ ਬਣਾਏ, ਉਹਦੇ ਉੱਪਰ ਲਪੇਟੀ ਹੁੰਦੀ ਹੈ ਪੱਗ, ਭਈਏ ਲਪੇਟਦੇ, ਇਦਾਂ ਲਪੇਟਦਾ ਤੂੰ ਤਾਂ। ਪਹਿਲਾਂ ਪੱਗ ਤਾਂ ਸਿੱਖ ਲੈ ਬੰਨ੍ਹਣੀ। ਔਰ ਰੋਜ਼ ਤੇਰੀ ਪੱਗ ਦਾ ਕਿਤੇ ਲੜ ਉੱਧਰ ਜਾਂਦਾ, ਕਿਤੇ ਉੱਧਰ ਜਾਂਦਾ, ਨਿਪਟਾਰੇ ਫੇਰ ਕਰ ਲਈ। ਕਿਉਂ ਸ਼ਰਮ ਲਾਹੀ ਅਸੀਂ ਯਾਰ? ਨਹੀਂ ਤਾਂ ਪੋਸਟ ਦੇਖੀ ਨਾ, ਥੱਲੇ ਲੋਕਾਂ ਨੇ ਕਮੈਂਟ ਕੀਤੇ ਹੋਏ, ਕੀ ਕਰਨਾ ਆ ਤੇਰੇ ਬਾਦਲਾਂ ਨੇ ਸਮੇਤ ਸੈਣੀ ਵਰਗੇ ਡੀਜੀਪੀ ਡੀਜੀਪੀ ਲਾਏ ਸੀ, ਠੀਕ ਹੈ। ਇਹਦੇ ਵਿੱਚ ਇੱਕ ਹੋਰ ਕਾਂਡ ਆਉਂਦਾ, ਪਤਾ ਹੋਊਗਾ, ਜਸਵੰਤ ਸਿੰਘ ਖਾਲੜਾ, ਉਹਨੂੰ ਕਿਹਨੇ ਮਰਵਾਇਆ? ਦੂਜਾ ਤੁਹਾਨੂੰ ਪਤਾ ਗੁਰਦੇਵ ਸਿੰਘ ਕੌਂਕੇ, ਉਹਨੂੰ ਕਿਹਨੇ ਮਰਵਾਇਆ? ਇਹ ਸਾਰੇ ਬਾਦਲ ਨੇ ਤੇਰੇ, ਜਿਹਨੇ ਤੈਨੂੰ ਜਥੇਦਾਰ ਲਾਇਆ। ਬੋਲ ਸਕਦਾ, ਨਿਪਟਾਰਾ ਕਰ ਸਕਦਾ? ਕਿੱਦਾਂ ਸ਼ਰਮ ਲਾਹੀ ਹੈ ਵੀ ਜਿਵੇਂ ਕੱਲ੍ਹ ਦੇ ਜਵਾਕਾਂ ਮੂਹਰੇ ਗੱਲ ਕਰਨੀ ਹੁੰਦੀ ਹੈ। ਇੱਕ ਨਾ ਸਕੂਲ ਦੇ ਵਿੱਚ ਕਿਸੇ ਨੇ ਫੰਕਸ਼ਨ ਕਰਾਇਆ, ਤੇ ਜੇ ਫੰਕਸ਼ਨ ਕਰਾਇਆ ਉੱਥੇ ਬੱਚੇ ਬਹੁਤ ਛੋਟੇ ਸੀ। ਇੱਕ ਦੁਕਾਨਦਾਰ ਟੌਫੀਆਂ ਦਾ ਪੈਕਟ ਲੈ ਕੇ ਵਗ ਗਿਆ ਤੇ ਉਹ ਟੀਚਰ ਨੂੰ ਕਹਿੰਦਾ ਜੀ ਆਹ ਸਾਰੀਆਂ ਟੌਫੀਆਂ ਬੱਚਿਆਂ ਨੂੰ ਵੰਡ ਦਿਓ। ਤੇ ਉਹ ਵੰਡੀ ਗਿਆ ਟੀਚਰ, ਤੇ ਇੱਕ ਅਮੀਰ ਘਰ ਦਾ ਬੱਚਾ ਸੀ, ਉਹ ਕਹਿੰਦਾ ਜੀ ਇਹ ਟੌਫੀਆਂ ਤਾਂ ਸਾਡੇ ਘਰੇ ਅਸੀਂ ਕੁੱਤਿਆਂ ਨੂੰ ਵੀ ਨਹੀਂ ਪਾਉਂਦੇ, ਤੁਸੀਂ ਮੈਨੂੰ ਦੇਣ ਲੱਗੇ ਹੋ। ਇਹ ਗੱਲ ਸਮਝਣ ਵਾਲੇ ਸਮਝ ਜਾਣਗੇ। ਜਿਹੜੀਆਂ ਮਿੱਠੀਆਂ ਗੋਲੀਆਂ ਤੁਸੀਂ ਦੇਣ ਲੱਗੇ ਹੋ ਨਾ, ਉਹ ਮਿੱਠੀਆਂ ਗੋਲੀਆਂ ਖਾਣ ਵਾਲੇ ਜਵਾਕ ਨਹੀਂ ਹੈਗੇ, ਪੜ੍ਹੇ ਲਿਖੇ ਲੋਕ ਨੇ, ਸਮਝਦਾਰ ਨੇ।
ਇੰਨੀ ਚਾਪਲੂਸੀ ਤੁਸੀਂ ਕਰਦੇ ਹੋ ਯਾਰ, ਮਾੜੀ ਮੋਟੀ ਸ਼ਰਮ ਕਰ ਲਓ। ਜੇ ਹਿੰਮਤ ਹੋਈ ਨਾ, ਵੀਡੀਓ ਤੇਰੇ ਤੱਕ ਪਹੁੰਚ ਜਾਣੀ ਆ, ਤੇ ਮੈਨੂੰ ਬੁਲਾ ਲਈਂ, ਆਪਾਂ ਦੱਸ ਦਿਆਂਗੇ। ਸੁਖਬੀਰ ਬਾਦਲ ਨੂੰ ਸਾਹਮਣੇ ਬਹਾ ਲਈ, ਉਹਦੇ ਸਾਹਮਣੇ ਦੱਸ ਦਿਆਂਗੇ। ਫਿਰ ਕਰ ਲਿਓ ਕਾਰਵਾਈ, ਛੇਕ ਲਿਓ ਪੰਥ ਵਿੱਚੋਂ, ਪਰ ਸ਼ਰਮ ਕਰੋ ਮਾੜੀ ਮੋਟੀ। ਚਲੋ ਫਤਿਹ ਬੁਲਾਉਣੀ ਆ ਹੁਣ ਆਪਾਂ, ਇੰਨਾ ਕੁ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।